Colombia ਤੋਂ ਇਹ ਖਬਰ ਆ ਰਹੀ ਆ, ਕਹਿੰਦੇ ਵੀ ਐਟਲੀਸਟ 7 ਜਾਣਿਆਂ ਦੀਆਂ ਮੌਤਾਂ ਹੋਈਆਂ ਆ, 50 ਜਾਣੇ ਜ਼ਖਮੀ ਹੋਏ ਆ। Colombia ਦੇ ਵਿੱਚ ਬੋਂਬਿੰਗ ਤੇ ਗਨ ਅਟੈਕ ਲਗਾਤਾਰ ਵਧੇ ਹੋਏ ਨੇ। 19 ਹਮਲੇ ਹੁਣ ਤੱਕ ਕੈਲੀ ਦੇ ਜਿਹੜਾ ਇਲਾਕਾ ਆ ਉੱਥੇ ਦਾ ਪੈਂਦਾ Colombia 'ਚ, ਉੱਥੇ ਕੀਤੇ ਗਏ ਨੇ ਤੇ ਇਸ ਟਾਈਮ ਜਿਹੜੀਆਂ ਪੁਲਿਸ ਦੀਆਂ ਪੋਸਟ, ਮਿਊਨਿਸਪਲ ਬਿਲਡਿੰਗਸ ਤੇ ਸਿਵਿਲੀਅਨਸ ਉੱਤੇ ਹਮਲੇ ਜਿਹੜੇ ਉਹ ਹੋਏ ਨੇ। ਸੋ ਕਹਿੰਦੇ ਵੀ ਇੱਕ coordinated string of bomb attack, gun attack Colombia ਦੇ ਵਿੱਚ ਪੂਰੇ ਮੁਲਕ ਭਰ ਦੇ ਵਿੱਚ ਕਹਿੰਦੇ ਵੀ ਦੇਖਿਆ ਗਿਆ। National police chief Carlos Fernando Triana ਉੱਥੋਂ ਦੇ, ਉਹਨਾਂ ਨੇ ਕਿਹਾ ਆ ਵੀ ਇਹ ਜਿਹੜੇ ਅਟੈਕ ਆ, car bomb, motorcycle bomb, rifle fire ਜਿਹੜੇ ਆ ਤੇ ਡਰੋਨ ਦੇ ਨਾਲ ਕੀਤੇ ਗਏ ਆ। ਇਸ ਪੂਰੇ ਹਮਲੇ ਦੇ ਵਿੱਚ ਦੋ ਪੁਲਿਸ ਵਾਲੇ ਅਤੇ ਕਈ ਜਿਹੜੇ ਜਨਤਾ ਦੇ ਜਿਹੜੇ ਪਬਲਿਕ ਆ, ਉਹਨਾਂ ਦੀ ਮੌਤ ਹੋਈ ਆ। ਕੈਲੀ ਦਾ ਜਿਹੜਾ ਉੱਥੇ ਦਾ ਸੂਬਾ ਕਹਿ ਸਕਦੇ ਆ, ਉੱਥੇ ਦੇ ਟਾਊਨ ਵਿਲਾ ਰੀਕਾ, ਗੁਆਚੈਂਟੇ ਤੇ ਕੋਰੀਐਂਟੋ, ਉੱਥੇ ਜਿਹੜੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਦੇਖੀਆਂ ਗਈਆਂ ਆ। ਸੋ ਬਹੁਤ ਸਾਰੇ ਜਿਹੜੇ ਕੋਲੰਬੀਅਨ ਆ, ਉਹ ਇਸ ਟਾਈਮ ਉਹਨਾਂ ਨੂੰ ਇਹ ਫਿਕਰ ਪਈ ਆ ਵੀ ਕਿ 1980 ਤੇ 90 ਦੇ ਦਹਾਕੇ ਦੇ ਵਿੱਚ ਜੋ ਉੱਥੇ ਵਾਇਲੈਂਸ, ਹਿੰਸਾ ਚੱਲੀ ਸੀ, ਕਾਰਟਲ ਦੇ ਅਟੈਕ, ਗੁਰਿੱਲਾ ਵਾਇਲੈਂਸ, ਪੋਲੀਟੀਕਲ ਅਸੈਸੀਨੇਸ਼ਨਸ ਜਦੋਂ ਬਹੁਤ ਕਾਮਨ ਸੀ, ਕੀ ਸਾਰਾ ਕੁਝ ਉਦਾਂ ਹੀ ਦੁਬਾਰਾ ਤੇ ਨਹੀਂ ਕਿਤੇ ਮੁੜ ਕੇ ਆ ਰਿਹਾ ਹੈਗਾ? ਸੋ Colombia ਦੇ ਵਿੱਚ ਕੋਆਰਡੀਨੇਟਿਡ ਅਟੈਕਸ ਦੇ ਨਾਲ 9 ਜਾਣਿਆਂ ਦੀਆਂ ਮੌਤਾਂ, 19 ਤੋਂ ਵੱਧ ਜਿਹੜੇ ਹਮਲੇ ਤੇ 50 ਲੋਕ ਜਿਹੜੇ ਆ ਜ਼ਖਮੀ ਹੋਏ ਦੱਸੇ ਜਾਂਦੇ ਨੇ। Colombia ਤੋਂ ਇਹ ਖਬਰ ਆ ਰਹੀ ਆ, ਕਹਿੰਦੇ ਵੀ ਐਟਲੀਸਟ 7 ਜਾਣਿਆਂ ਦੀਆਂ ਮੌਤਾਂ ਹੋਈਆਂ ਆ, 50 ਜਾਣੇ ਜ਼ਖਮੀ ਹੋਏ ਆ। Colombia ਦੇ ਵਿੱਚ ਬੋਂਬਿੰਗ ਤੇ ਗਨ ਅਟੈਕ ਲਗਾਤਾਰ ਵਧੇ ਹੋਏ ਨੇ। 19 ਹਮਲੇ ਹੁਣ ਤੱਕ ਕੈਲੀ ਦੇ ਜਿਹੜਾ ਇਲਾਕਾ ਆ ਉੱਥੇ ਦਾ ਪੈਂਦਾ Colombia 'ਚ, ਉੱਥੇ ਕੀਤੇ ਗਏ ਨੇ ਤੇ ਇਸ ਟਾਈਮ ਜਿਹੜੀਆਂ ਪੁਲਿਸ ਦੀਆਂ ਪੋਸਟ, ਮਿਊਨਿਸਪਲ ਬਿਲਡਿੰਗਸ ਤੇ ਸਿਵਿਲੀਅਨਸ ਉੱਤੇ ਹਮਲੇ ਜਿਹੜੇ ਉਹ ਹੋਏ ਨੇ। ਸੋ ਕਹਿੰਦੇ ਵੀ ਇੱਕ coordinated string of bomb attack, gun attack Colombia ਦੇ ਵਿੱਚ ਪੂਰੇ ਮੁਲਕ ਭਰ ਦੇ ਵਿੱਚ ਕਹਿੰਦੇ ਵੀ ਦੇਖਿਆ ਗਿਆ। National police chief Carlos Fernando Triana ਉੱਥੋਂ ਦੇ, ਉਹਨਾਂ ਨੇ ਕਿਹਾ ਆ ਵੀ ਇਹ ਜਿਹੜੇ ਅਟੈਕ ਆ, car bomb, motorcycle bomb, rifle fire ਜਿਹੜੇ ਆ ਤੇ ਡਰੋਨ ਦੇ ਨਾਲ ਕੀਤੇ ਗਏ ਆ। ਇਸ ਪੂਰੇ ਹਮਲੇ ਦੇ ਵਿੱਚ ਦੋ ਪੁਲਿਸ ਵਾਲੇ ਅਤੇ ਕਈ ਜਿਹੜੇ ਜਨਤਾ ਦੇ ਜਿਹੜੇ ਪਬਲਿਕ ਆ, ਉਹਨਾਂ ਦੀ ਮੌਤ ਹੋਈ ਆ। ਕੈਲੀ ਦਾ ਜਿਹੜਾ ਉੱਥੇ ਦਾ ਸੂਬਾ ਕਹਿ ਸਕਦੇ ਆ, ਉੱਥੇ ਦੇ ਟਾਊਨ ਵਿਲਾ ਰੀਕਾ, ਗੁਆਚੈਂਟੇ ਤੇ ਕੋਰੀਐਂਟੋ, ਉੱਥੇ ਜਿਹੜੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਉਹ ਦੇਖੀਆਂ ਗਈਆਂ ਆ। ਸੋ ਬਹੁਤ ਸਾਰੇ ਜਿਹੜੇ ਕੋਲੰਬੀਅਨ ਆ, ਉਹ ਇਸ ਟਾਈਮ ਉਹਨਾਂ ਨੂੰ ਇਹ ਫਿਕਰ ਪਈ ਆ ਵੀ ਕਿ 1980 ਤੇ 90 ਦੇ ਦਹਾਕੇ ਦੇ ਵਿੱਚ ਜੋ ਉੱਥੇ ਵਾਇਲੈਂਸ, ਹਿੰਸਾ ਚੱਲੀ ਸੀ, ਕਾਰਟਲ ਦੇ ਅਟੈਕ, ਗੋਰਿਲਾ ਵਾਇਲੈਂਸ, ਪੋਲੀਟੀਕਲ ਅਸੈਸੀਨੇਸ਼ਨਸ ਜਦ ਉਹ ਬਹੁਤ ਕਾਮਨ ਸੀ, ਕੀ ਸਾਰਾ ਕੁਝ ਉਦਾਂ ਹੀ ਦੁਬਾਰਾ ਤਨੀਕ ਕਿਤੇ ਮੁੜ ਕੇ ਆ ਰਿਹਾ ਹੈਗਾ? ਸੋ Colombia ਦੇ ਵਿੱਚ ਕੋਆਰਡੀਨੇਟਿਡ ਅਟੈਕਸ ਦੇ ਨਾਲ 9 ਜਾਣਿਆਂ ਦੀਆਂ ਮੌਤਾਂ, 19 ਤੋਂ ਵੱਧ ਜਿਹੜੇ ਹਮਲੇ ਤੇ 50 ਲੋਕ ਜਿਹੜੇ ਆ ਜ਼ਖਮੀ ਹੋਏ ਦੱਸੇ ਜਾਂਦੇ ਨੇ।